ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਜ਼ਿਲ੍ਹੇ ਦੇ ਵਿੱਚ। ਪਿਆਰੇ ਵੀਰੋ, ਤੁਹਾਨੂੰ ਪਤਾ ਆਪਾਂ ਆਏ ਹੋਏ ਆ ਰੌਣੀ ਕਿਸਾਨ ਮੇਲਾ ਲੱਗਿਆ ਹੋਇਆ, ਉੱਥੇ ਆਪਣਾ ਸਟੇਲ ਸਟਾਲ ਲੱਗੀ ਹੋਈ ਆ। ਆਪਣੇ ਜਿਹੜੇ ਸ਼ਮਸ਼ੇਰ ਵਾਲੇ ਵੀਰ, ਜਿਹਨੇ ਤੁਹਾਡੇ ਪਹਿਲਾਂ ਵੀ ਆਪਣੇ ਚੈਨਲ ਤੇ ਵੀਡੀਓ ਦੇਖੀਆਂ ਨੇ, ਆਪਣੇ ਵੀਰ ਨੇ ਸ਼ਮਸ਼ੇਰ ਤੋਂ, ਇਹ ਆਪਾਂ ਨੂੰ ਇਹਨਾਂ ਦੇ ਇੰਪਲੀਮੈਂਟਾਂ ਬਾਰੇ ਜਾਣਕਾਰੀ ਦੇਣਗੇ ਵੀ ਇਹ ਕਿਹੜੇ ਕਿਹੜੇ ਇੰਪਲੀਮੈਂਟ ਬਣਾ ਰਹੇ ਨੇ। ਵੀਰ ਜੀ, ਸਵਾਗਤ ਆਪਣੇ ਚੈਨਲ ਤੇ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ
ਜੀ ਵੀਰ ਜੀ, ਆਪਣਾ ਸ਼ੁਭ ਨਾਮ ਦੱਸ ਦਿਓ ਜੀ
ਮੇਰਾ ਨਾਮ ਹੈ ਜੀ ਪ੍ਰਦੀਪ ਸਿੰਘ ਆ।
ਤੇ ਆਪਣੇ ਫਰਮ ਦਾ ਨਾਮ ਕੀ ਹੈ ਜੀ?
ਫਰਮ ਦਾ ਨਾਮ ਹੈਗਾ ਸ਼ਮਸ਼ੇਰ ਮਕੈਨੀਕਲ ਵਰਕਸ, ਵਿਲੇਜ ਲਚਕਾਣੀ ਜੀ।
ਠੀਕ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਜਿਹੜੇ ਮੇਲੇ ਦੇ ਵਿੱਚ ਕਿਹੜੇ ਕਿਹੜੇ ਇੰਪਲੀਮੈਂਟ ਲਾਏ ਹੋਏ ਨੇ ਜੀ?
ਅੱਜ ਆਪਾਂ ਮੇਲੇ ਵਿੱਚ ਜੀ ਸਭ ਤੋਂ ਪਹਿਲਾਂ ਡਿਸਕ ਐਰੋ ਜੀ, ਤੇ ਉਹ ਸਬ ਸੋਇਲਰ ਆ ਜੀ, ਡਿਸਕ ਜਿੰਦਰਾ, ਕਲਟੀਵੇਟਰ, ਰੋਟਾਵੇਟਰ ਜੀ ਤੇ ਸਟਾਰ ਰੀਪਰ ਆ।
ਠੀਕ ਹੈ, ਸਟ੍ਰੋ ਰੀਪਰ, ਠੀਕ ਹੈ ਜੀ। ਤੇ ਹੋਰ ਆਪਾਂ ਕਿਹੜੇ ਕਿਹੜੇ ਇੰਪਲੀਮੈਂਟ ਬਣਾਉਣੇ ਜੀ ਇਹਨਾਂ ਤੋਂ ਇਲਾਵਾ ਜੀ?
ਇਸ ਤੋਂ ਇਲਾਵਾ ਜੀ ਸੁਪਰ ਸੀਡਰ।
ਠੀਕ ਹੈ ਜੀ। ਤੇ ਜਿਵੇਂ ਆਪਣੀ ਆ ਹੈਰੋ ਆ ਗਈ ਜੀ, ਇਹ ਕਿੰਨੇ ਤਵੇ ਵਾਲੀ ਹੈਰੋ ਆ ਜੀ?
ਹਾਂਜੀ, ਇਹ ਦਸ ਦਸ ਦੀ ਹੈਰੋ ਜੀ, ਚੌਦਾਂ ਨੰਬਰ ਬੈਰਿੰਗ ਨੇ ਇਹਦੇ ਵਿੱਚ, ਸਾਰੇ ਬੈਰਿੰਗ ਅੰਦਰ ਨੇ ਜੀ, ਚਾਰੋਂ ਬੈਰਿੰਗ ਆ ਤਵੀਆਂ ਦੇ ਅੰਦਰ ਆ, ਡਬਲ ਸੀਲ ਡਬਲ ਬੈਰਿੰਗ ਜੀ।
ਠੀਕ ਠੀਕ ਹੈ ਜੀ। ਇਹ ਆਪਣੀ ਹਾਈਡ੍ਰੋਲਿਕ ਵਾਲੀ ਆ ਗਈ ਹੈ ਨਾ ਜੀ?
ਹਾਂਜੀ, ਇਹ ਹਾਈਡ੍ਰੋਲਿਕ ਆ ਜੀ।
ਠੀਕ ਹੈ ਜੀ। ਤੇ ਇਹ ਮਤਲਬ ਕਿ ਚੱਲ ਵੀ ਟਰੈਕਟਰ ਦੀ ਇਕੱਠੀ ਹੋਈ, ਟਰੈਕਟਰ ਦੀ ਬੰਦ ਹੋਈ ਜੀ।
ਹਾਂ, ਟਰੈਕਟਰ ਤੇ ਇਕੱਠੀ ਹੋਊਗੀ, ਟਰੈਕਟਰ ਤੇ ਬੰਦ ਹੋਊਗੀ ਜੀ।
ਠੀਕ ਹੈ, ਠੀਕ ਹੈ,
ਤੇ ਇਸ ਦੇ ਵਿੱਚ ਟਾਇਰ ਦੇਖ ਸਕਦੇ ਹੋ ਜੀ, ਬੀਕੇਟੀ ਕੰਪਨੀ ਦੇ ਟਾਇਰ ਹੋਣਗੇ।
ਠੀਕ ਹੈ ਜੀ। ਜਿਵੇਂ ਆਪਣੀ ਹੈਰੋ ਆ ਜੀ, ਇਹ ਇਹ ਕਿੰਨਾ ਵਜਨ ਆ, ਤੁਹਾਨੂੰ ਕੋਈ ਹੈ ਅੰਦਾਜ਼ਾ ਜੀ?
ਇਹ ਚ ਹੋਊਗਾ ਜੀ ਸਾਢੇ ਅੱਠ ਕੁਆਂਟਲ ਤੋਂ ਉੱਪਰ ਜੀ।
ਸਾਢੇ ਅੱਠ ਕੁਇੰਟਲ ਉੱਪਰ ਜੀ।
ਹਾਂਜੀ,
ਇਹਨੂੰ ਖਿੱਚਣ ਵਾਸਤੇ ਕਿੰਨੇ ਐਚਪੀ ਦਾ ਟਰੈਕਟਰ ਤੁਸੀਂ ਰეკਮੈਂਡ ਕਰਦੇ ਹੋ?
ਇਹ ਤੋਂ ਖਿੱਚਣ ਵਾਸਤੇ ਜੀ ਸੱਠ ਹਾਰਸ ਪਾਵਰ ਹੋਣਾ ਚਾਹੀਦਾ ਜੀ।
ਸੱਠ ਹਾਰਸ ਪਾਵਰ, ਠੀਕ ਹੈ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਆਪਣਾ ਆ ਗਿਆ ਜੀ, ਆਪਾਂ ਗੱਲ ਕਰੀਏ ਆਪਣੇ ਕਲਟੀਵੇਟਰਾਂ ਦੀ, ਇੱਧਰ ਕਲਟੀਵੇਟਰ ਪਏ ਨੇ ਜੀ। ਇਹ ਕਿੰਨੇ ਟਾਈਮਾਂ ਦੇ ਕਲਟੀਵੇਟਰ ਨੇ ਜੀ ਆਪਣੇ?
ਇਹ ਪੰਦਰਾਂ ਟੈਨਾਂ ਦੇ ਕਲਟੀਵੇਟਰ ਨੇ ਜੀ।
ਪੰਦਰਾਂ ਟਾਈਮਾਂ ਦੇ ਜੀ।
ਹਾਂਜੀ, ਇਹਨੂੰ ਟੈਨ ਦੇਖ ਸਕਦੇ ਹੋ, ਹੈਵੀ ਡਿਊਟੀ ਟੈਨ ਆ ਜੀ ਇਹ ਚ, ਇੱਕ ਇੰਚੀ ਮੋਟੀ ਜੀ।
ਠੀਕ ਹੈ ਜੀ। ਤੇ ਆਪਾਂ ਕਿੰਨੇ ਟਾਈਮ ਤੋਂ ਕਿੰਨੇ ਤੱਕ ਆਪਾਂ ਕਲਟੀਵੇਟਰ ਤਿਆਰ ਕਰਦੇ ਹਾਂ ਜੀ?
ਇਹ ਨੌ ਤੋਂ ਲੈ ਕੇ ਜੀ ਸਤਾਰਾਂ ਤੱਕ ਕਰਦੇ ਆ ਜੀ।
ਸਾਰਾ ਤੱਕ ਤਿਆਰ ਕਰਦੇ ਹਾਂ।
ਹਾਂਜੀ, ਆਮ ਜ਼ਿਆਦਾਤਰ ਗਿਆਰਾਂ ਤੋਂ ਲੈ ਕੇ ਪੰਦਰਾਂ ਤੱਕ ਹੋ ਰਹੇ ਨੇ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਜਿਵੇਂ ਆਪਣੇ ਇਹ ਕਲਟੀਵੇਟਰ ਨੇ ਜੀ, ਇਹਨਾਂ ਵਿੱਚ ਕਿੰਨਾ ਵੇਟ ਆ, ਕੋਈ ਹੈ ਅੰਦਾਜ਼ਾ ਜੀ?
ਇਹ ਚ ਹੋਊਗਾ ਸਾਢੇ ਚਾਰ ਕੁਆਂਟਲ ਦੇ ਗੇੜ ਜੀ।
ਸਾਢੇ ਚਾਰ ਕੁਆਂਟਲ ਦੇ। ਤੇ ਅੱਜ ਹੁਣ ਆਪਾਂ ਦਿਖਾਉਂਦੇ ਆ ਵਜਨ ਦਾ ਰੋਟਾਵੇਟਰ। ਜਿਵੇਂ ਆਪਣਾ ਇਹ ਰੋਟਾਵੇਟਰ ਆ ਗਿਆ ਜੀ, ਇਹ ਕਿੰਨੇ ਫੁੱਟ ਦਾ ਰੋਟਾਵੇਟਰ ਹੈ ਜੀ?
ਇਹ ਦਸ ਫੁੱਟਾ ਰੋਟਾਵੇਟਰ ਹੈ ਜੀ, ਇਸ ਦੇ ਵਿੱਚ ਛਿਆਹਠ ਫਾਲੇ ਨੇ, ਹੈਵੀ ਡਿਊਟੀ ਗੇਅਰ ਬਾਕਸ ਆ ਜੀ ਤੇਰਾਂ ਤੇਈ ਦਾ।
ਇਹ ਦਸ ਫੁੱਟ ਦਾ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹ ਜਿਵੇਂ ਆਪਣਾ ਗੇਅਰ ਪੂਰਾ ਜੀ, ਇਹ ਆਪੇ ਤਿਆਰ ਕਰਦੇ ਆਪਾਂ ਜਾਂ ਬਾਹਰ ਉਧਰੋਂ ਤਿਆਰ ਕਰਵਾਉਂਦੇ ਆ?
ਨਹੀਂ, ਇਹ ਆਪਦਾ ਗੇਅਰ ਆ ਜੀ, ਤੇਰਾਂ ਤੇਈ ਦਾ ਗੇਅਰ ਆ ਇਹ। ਅਗਰ ਇਹ 'ਚ ਸੀਲਾਂ ਦੀ ਗੱਲ ਕਰੀਏ, ਇਹ 'ਚ ਕੋਈ ਉਹ ਨਹੀਂ ਸੌ ਰੁਪਏ ਵਾਲੀ ਸੀਲ ਜੀ, ਮਕੈਨੀਕਲ ਸੀਲ ਹੋਊਗੀ ਰਿੰਗ ਵਾਲੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਕਿੰਨੇ ਫਾਲੇ ਪੈਂਦੇ ਨੇ ਜੀ?
ਇਹ 'ਚ ਛਿਆਹਠ ਫਾਲੇ ਨੇ ਜੀ।
ਛਿਆਹਠ ਫਾਲੇ ਨੇ ਜੀ।
ਹਾਂਜੀ,
ਤੇ ਆਪਣਾ ਫਾਲੇ ਕਿਹੜੀ ਕੰਪਨੀ ਦੇ ਨੇ ਜੀ?
ਇਹ 'ਚ ਇਟਲੀ ਦੇ ਫਾਲੇ ਨੇ ਜੀ, ਬੋਰਨ ਸਟੀਲ ਦੇ।
ਬੋਰੋ ਸਟੀਲ ਦੇ ਫਾਲੇ ਨੇ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਕਿੰਨੇ ਫੁੱਟ ਦੇ ਕਿੰਨੇ ਫੁੱਟ ਦਾ ਰੋਟਾਵੇਟਰ ਤਿਆਰ ਕਰਦੇ ਹਾਂ ਜੀ?
ਆਪਾਂ ਇਹ ਅਲੱਗ-ਅਲੱਗ ਇਲਾਕਿਆਂ ਦੀ ਜੀ ਡਿਮਾਂਡ ਆ, ਇਹ ਪੰਜ ਫੁੱਟੇ ਤੋਂ ਲੈ ਕੇ ਜੀ ਬਾਰਾਂ ਫੁੱਟ ਤੱਕ ਹੋਏ।
ਬਾਰਾਂ ਫੁੱਟ ਟਾਇਰ ਕਰੀ ਜਾਂਦਾ ਜੀ। ਤੇ ਜਿਵੇਂ ਆਪਣਾ ਦਸ ਫੁੱਟ ਦਾ ਰੂਟਾਵੇਟਰ ਆ ਜੀ, ਇਹਨੂੰ ਕਿੰਨੇ ਐਚ ਪੀ ਦਾ ਟਰੈਕਟਰ ਰეკਮੈਂਡ ਕਰਦੇ ਹਾਂ ਆਪਾਂ?
ਇਹਨੂੰ ਜੀ ਘੱਟੋ ਘੱਟ ਤਰੇਹਠ ਹਾਰਸ ਪਾਵਰ ਆ।
ਯਾਨੀ ਸੱਠ ਤੋਂ ਲੈ ਕੇ ਪੈਂਹਠ ਦੇ ਵਿੱਚ ਵਿੱਚ ਜੀ।
ਹਾਂ,
ਠੀਕ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਸਟ੍ਰੋ ਰੀਪਰ ਦੀ। ਜਿਹੜੀ ਇੱਧਰ ਰੀਪਰ ਦਿਖਾ, ਸਟ੍ਰੋ ਰੀਪਰ। ਜਿਵੇਂ ਆਪਣਾ ਸਟ੍ਰੋ ਰੀਪਰ ਆ ਜੀ ਇਹ, ਇਹਦੇ ਵਿੱਚ ਆਪਣੇ ਜਿਵੇਂ ਆਪਣੇ ਰਕਮ ਬਹੁਤ ਰੀਪਰ ਤੁਹਾਨੂੰ ਪਤਾ ਜੀ ਮਾਰਕੀਟ ਦੇ ਵਿੱਚ, ਆਪਣੇ ਰੀਪਰ ਦੇ ਵਿੱਚ ਬਾਕੀ ਰੀਪਰਾਂ ਨੂੰ ਕੀ ਖਾਸੀਅਤ ਹੈ ਜੀ?
ਇੱਕ ਤਾਂ ਤੁਸੀਂ ਪਹਿਲੀ ਗੱਲ ਰੀਪਰ ਦੇਖ ਸਕਦੇ ਹੋ, ਸਭ ਨਾਲੋਂ ਵੱਖਰਾ ਰੀਪਰ ਹੈ ਜੀ।
ਠੀਕ ਹੈ ਜੀ,
ਤੇ ਇਹ ਹਾਈ ਸਪੀਡ ਦਾ ਰੀਪਰ ਹੈ ਜੀ।
ਠੀਕ ਹੈ ਜੀ,
ਜਿੱਥੇ ਮੰਨ ਕੇ ਹੋਰ ਕੰਪਨੀ ਦਾ ਰੀਪਰ ਟਰਾਲੀ ਭਰਨ 'ਚ ਤੀਹ ਮਿੰਟ ਲਾਊਗਾ, ਤਾਂ ਇਹ ਦਸ ਮਿੰਟ ਘੱਟ ਲਿਖਾਊਗਾ ਜੀ।
ਠੀਕ ਹੈ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਜਿਵੇਂ ਬੈਰਿੰਗ ਹੋ ਗਈ ਜਾਂ ਬੈਲਟਾਂ ਹੋ ਗਈਆਂ ਜਾਂ ਬਲੇਡ ਹੋ ਗਏ ਤੇ ਫਿੰਗਰਾਂ ਹੋ ਗਈਆਂ, ਇਹ ਆਪਾਂ ਕਿਹੜੀ ਕੰਪਨੀ ਦੇ ਪਾਉਂਦੇ ਆ ਜੀ, ਵਰਤਦੇ ਆ?
ਇਹ 'ਚ ਬਲੇਡ ਹੋਣਗੇ ਜੀ, ਡਾਇਮੰਡ ਦੇ ਬਲੇਡ ਹੋਣਗੇ ਤੇ ਫਿੰਗਰਾਂ ਹੋਣਗੀਆਂ ਜੀ, ਸਟੈਂਡਰਡ ਕੰਪਨੀ ਦੀ ਫਿੰਗਰ ਹੋਊਗੀ ਤੇ ਬੈਰਿੰਗ ਸਾਰੇ ਦਸ ਨੰਬਰ ਐਨ ਟੀ ਡਬਲਯੂ ਦੇ ਹੋਣਗੇ ਜੀ।
ਠੀਕ ਹੈ ਜੀ। ਸਟੈਂਡਰਡ ਕੰਪਨੀ ਦੀ ਫਿੰਗਰ ਆ ਜੀ। ਠੀਕ ਹੈ ਜੀ,
ਈ ਐਨ ਅੱਠ ਦੀਆਂ ਸ਼ਾਫਟਾਂ ਹੋਣਗੀਆਂ ਜੀ ਸਾਰੀਆਂ
ਠੀਕ ਹੈ ਜੀ। ਜੇ ਆਪਾਂ ਬੈਲਟਾਂ ਦੀ ਗੱਲ ਕਰੀਏ ਜੀ,
ਤੇ ਬੈਲਟ ਹੋਊਗੀ ਪੈਂਥਰ ਦੀ ਜੀ।
ਠੀਕ ਹੈ, ਪੈਂਥਰ ਦੀ ਬੈਲਟ ਹੈ ਜੀ। ਠੀਕ ਹੈ ਜੀ। ਉਹਦੇ ਆਪਣਾ ਗੇਅਰ ਹੈ ਇਹਦੇ ਪਰ ਲੱਗਿਆ ਹੋਇਆ, ਇਹ ਗੇਅਰ ਆਪਣਾ ਖੁਦ ਹੀ ਮੈਨੂਫੈਕਚਰਿੰਗ ਦਾ ਜਾਂ ਬਾਹਰੋਂ ਆਪਾਂ?
ਹਾਂ, ਇਹ ਬਣਿਆ ਬਣਾਇਆ ਹੁੰਦਾ ਜੀ, ਮਤਲਬ ਕਿ ਸਭ ਦਾ ਅਲੱਗ-ਅਲੱਗ ਹੁੰਦਾ ਜੀ, ਕੋਈ ਡੇਢ ਦਾ ਧਰਦਾ, ਕੋਈ ਇੱਕ ਗੇੜੇ ਦਾ ਧਰਦਾ ਏ।
ਠੀਕ ਹੈ ਜੀ।
ਇਹਦੇ ਦੋ ਗੇੜਿਆਂ ਦਾ ਗੇਰ ਆ ਜੀ, ਪੌਣੇ ਦੋ ਚੱਕਰਾਂ ਦਾ।
ਆਪਣੇ ਕੋਲ ਪੌਣੇ ਦੋ ਚੱਕਰਾਂ ਦਾ ਜੀ। ਠੀਕ ਹੈ, ਠੀਕ ਹੈ ਜੀ। ਜਿਹੜਾ ਆਪਣਾ ਰਿਪਰ ਹੈ ਜੀ, ਇਹ ਕਿੰਨੇ ਮਿੰਟ ਦੇ ਵਿੱਚ ਟਰਾਲੀ ਭਰ ਦਿੰਦਾ ਹੈ? ਤੁਹਾਨੂੰ ਕੋਈ ਕਦੇ ਨੋਟ ਕਰਤਾ ਹੋਊਗਾ?
ਇਹ ਮਤਲਬ ਕਿ ਜਿਵੇਂ ਆਪਣੇ ਪੰਜਾਬ ਦੇ ਵਿੱਚ ਆ ਵੀਹ ਬਾਈ ਮਿੰਟ ਆ।
ਵੀਹ ਬਾਈ ਮਿੰਟ 'ਚ ਭਰ ਦਿੰਦਾ ਜੀ।
ਹਾਂਜੀ, ਨੋਰਮਲ ਆ ਇਹ। ਤੇ ਬਾਕੀ ਰੀਪਰਾਂ ਨਾਲੋਂ ਤੇਲ ਦਾ ਖਰਚਾ ਵੀ ਘੱਟ ਰਹੂਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਕਿੰਨੀਆਂ ਟਰਾਲੀਆਂ ਕਰਨ ਦਾ ਕੋਈ ਹੈ ਅੰਦਾਜ਼ਾ ਜੀ ਦੇਖ ਦੇ ਵਿੱਚ?
ਉਹ ਤਾਂ ਬਾਕੀ ਵੀਰ ਜੀ ਦੇਖੋ ਲਾਣ ਤੇ ਡਿਪੈਂਡ ਆ ਜੀ।
ਹਾਂਜੀ, ਜਿਵੇਂ ਲਾਣ ਤੇ ਜਾਂ ਡਰਾਈਵਰ ਤੇ ਵੀ ਡਿਪੈਂਡ ਹੁੰਦਾ ਜੀ।
ਜਿਵੇਂ ਆਪਣਾ ਉਰੇ ਪੰਜਾਬ ਦੇ ਵਿੱਚ ਪੱਚੀ ਤੋਂ ਛੱਬੀ।
ਇੰਨੀ ਟਰਾਲੀਆਂ ਕਰੀ ਜਾਂਦਾ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਜਿਵੇਂ ਕਿ ਆਪਣੇ ਇੰਪਲੀਮੈਂਟ ਲੱਗੇ ਹੋਏ ਨੇ, ਇਹਨਾਂ ਤੋਂ ਇਲਾਵਾ ਜਿਵੇਂ ਆਪਾਂ ਸੁਪਰ ਸੀਡਰ ਵਗੈਰਾ, ਸੁਪਰ ਸੀਡਰ ਬਣਾਉਣੇ ਇੱਕ ਤਾਂ, ਹੋਰ ਕੋਈ ਇੰਪਲੀਮੈਂਟ ਬਣਾਉਣੇ ਜੀ ਆਪਾਂ?
ਨਹੀਂ, ਸੁਪਰ ਸੀਡਰ ਬਣਾਉਂਦੇ ਆ ਜੀ, ਇਸ ਤੋਂ ਇਲਾਵਾ
ਠੀਕ ਹੈ। ਜਿਵੇਂ ਕੋਈ ਹੋਰ ਇੰਪਲੀਮੈਂਟ ਨਹੀਂ ਤਿਆਰ ਕਰਦੇ ਹੈਗੇ ਜੀ।
ਨਹੀਂ।
ਇਹ ਆਪਣੀ ਹੈਰੋ ਕਿੰਨੇ ਦੀ ਹੈ ਜੀ ਇਹ ਨਵੀਂ?
ਠੀਕ ਹੈ, ਠੀਕ।
ਇਹ ਹੈਰੋਂ ਦਾਦਾ ਜੀ।
ਨਹੀਂ ਨਹੀਂ, ਅੱਠ ਦੀ ਕਿੰਨੇ ਕੁ ਦੀ ਆ ਨਵੀਂ?
ਹਾਂਜੀ ਵੀਰੋ, ਤੁਸੀਂ ਦੇਖ ਸਕਦੇ ਹੋ ਆਪਣੇ ਸ਼ਮਸ਼ੇਰ ਕੰਪਨੀ ਦੇ ਇੰਪਲੀਮੈਂਟ। ਇੱਕ ਵੀਰ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਆਪਣੇ ਚੈਨਲ ਤੇ।
ਕੰਟੈਕਟ ਨੰਬਰ ਆ ਜੀ ਅਠਾਨਵੇਂ ਇੱਕ ਸੌ ਇਕਵੰਜਾ ਅਠਾਸੀ ਪੰਜ ਸੌ ਇੱਕ, ਨੜਿਨਵੇਂ ਇੱਕ ਸੌ ਅੜਤਾਲੀ ਨੱਬੇ ਦੋ ਸੌ ਚਾਰ ਜੀ।
ਇੱਕ ਆਪਣਾ ਜੇ ਆਪਣਾ ਕਿਸੇ ਨੇ ਇੰਪਲੀਮੈਂਟ ਲੈਣਾ ਹੋਵੇ ਜੀ, ਤਾਂ ਬੰਦੇ ਨੂੰ ਕਿੱਥੇ ਵਿਜ਼ਿਟ ਕਰਨਾ ਪਊਗਾ ਜੀ, ਆਉਣਾ ਕਿੱਥੇ ਆਉਣਾ ਪਊ?
ਇਹ ਆਪਾਂ ਨੂੰ ਆਉਣਾ ਪਊਗਾ ਜੀ ਭਾਦਸੋਂ ਰੋਡ ਤੇ ਲਚਕਾਣੇ ਪਿੰਡ ਆ ਜੀ।
ਠੀਕ ਹੈ ਜੀ, ਹਾਂਜੀ ਬ్రో, ਇਹ ਸੀ ਵੀਰ ਸ਼ਮਸ਼ੇਰ ਟੈਕਨੀਕਲ ਵਰਕਸ ਤੋਂ, ਜਿਨ੍ਹਾਂ ਨੇ ਆਪਾਂ ਨੂੰ ਸ਼ਮਸ਼ੇਰ ਦੇ ਇੰਪਲੀਮੈਂਟਾਂ ਬਾਰੇ ਜਾਣਕਾਰੀ ਦਿੱਤੀ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਉੱਤੇ ਕਰ ਲਓ ਪ੍ਰੈਸ। ਆਪਣੀ ਵੀਡੀਓ को ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।